ਆਹ ਤਿੰਨ ਬੱਚੇ ਜਿਹੜੇ ਬਲੈਲਰ ਸੀ ਆਪਣੇ ਕੋਲ, ਇਹਦਾ ਰੇਟ ਹੈ ਜਿਹੜਾ ਉਹ ਹੁਣ ਚਾਰ ਸੌ ਹੋ ਗਿਆ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਸਵੇਰ ਸਵੇਰ ਪਹੁੰਚੇ ਜੀ ਆਪਾਂ ਫਾਰਮ ਤੇ, ਤੇ ਅੱਜ ਤਰੀਕ ਹੋ ਗਈ ਹੈ ਜੀ ਤਿੰਨ ਦਸੰਬਰ। ਤੇ ਆਪਾਂ ਬੱਚੇ ਜਿਹੜੇ ਅੱਜ ਹੁਣ ਬਾਹਰ ਕੱਢੇ ਆ ਕੇ, ਤਕਰੀਬਨ ਟਾਈਮ ਹੈ ਜਿਹੜਾ ਸਵੇਰੇ ਨੌ ਵੱਜ ਚੁੱਕੇ ਆ। ਧੁੱਪ ਚੜੀ ਹੋਈ ਆ ਤੇ ਫਾਰਮ ਤੇ ਆਪਣੇ ਤੇ ਨਾ ਗੰਦਗੀ ਥੋੜੀ ਬਹੁਤ ਹੋ ਗਈ ਆ, ਤੇ ਅੱਜ ਸਾਫ ਸਫਾਈ ਆਪਾਂ ਸਾਰੇ ਫਾਰਮ ਦਾ ਕਰਨਾ। ਅੰਦਰਲੀ ਸਾਈਡ ਜਾਲੇ ਆ ਜਿਹੜੇ ਆਪਾਂ ਇਹ ਕਰੇ ਸੀ ਸਾਫ਼, ਤੇ ਹੁਣ ਦੁਬਾਰਾ ਜਾਲੇ ਫੇਰ ਲੱਗ ਗਏ ਆ। ਅੱਜ ਆਪਾਂ ਸਾਰੇ ਫਾਰਮ ਦੇ ਜਾਲੇ ਜਿਹੜੇ ਉਹ ਸਾਫ਼ ਕਰਨੇ ਆ, ਤੇ ਨੀਚੇ ਤੋਂ ਵੀ ਜਿੰਨਾ ਵੀ ਆ ਖੰਭ ਵਗੈਰਾ ਪਏ ਆ ਨਾ, ਇੱਕ ਵਾਰੀ ਇਹ ਵੀ ਮਿੱਟੀ ਆ ਹੁਣ ਸਾਰੀ ਚੱਕ ਦੇਣੀ ਆ, ਕਿਉਂਕਿ ਹੁਣ ਇੱਕ ਵਾਰੀ ਸਾਰੇ ਫਾਰਮ ਦੀ ਸਾਫ਼ ਸਫਾਈ ਕਰਕੇ ਤੇ ਲਿਆ ਕੇ ਇੱਕ ਵਾਰ ਚੂਨਾ ਵੀ ਮਾਰਨਾ ਆਪਾਂ ਫਾਰਮ ਵਿੱਚ। ਆਹ ਵਾਲੇ ਬੱਚੇ ਪਤਾ ਨਹੀਂ ਕਿੱਦਾਂ ਜਾ ਕੇ ਵੜ ਜਾਂਦੇ ਆ, ਇਹ ਹਮੇਸ਼ਾ ਹੀ ਇੱਧਰ ਇੰਨੇ ਹੀ ਫਿਰਦੇ ਹੁੰਦੇ ਆ। ਮੁਰਗੀ ਨੇ ਆਂਡਾ ਵੀ ਦਿੱਤਾ ਹੋਇਆ ਇੱਧਰ, ਤੇ ਆਂਡਾ ਭੰਨ ਹੋ ਗਿਆ। ਆਂਡਾ ਜਿਹੜਾ ਭੰਨਿਆ ਵਾ ਮੁਰਗੀਆਂ ਨੇ ਦਿੱਤਾ ਸੀ, ਇਹ ਹੁਣ ਆਪਾਂ ਪਾਉਂਦੇ ਆ ਜੀ ਡੋਮੋ ਨੂੰ। ਡੋਮੋ ਵੀ ਆਪਣਾ ਆ ਗਿਆ ਮੁਰਗਿਆਂ ਵਿੱਚ। ਹਟ। ਆਂਡੇ ਦਾ ਛਿਲਕਾ ਜਿਹੜਾ ਅਸੀਂ ਇਹ ਨਾ ਮੁਰਗੀਆਂ ਨੂੰ ਪਾ ਦਿੰਦੇ ਹੁੰਦੇ ਆ ਵੈਸੇ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਹੁੰਦਾ ਹੈ। ਤੇ ਤੇ ਅੱਜ ਆਪਾਂ ਸਾਫ ਸਫਾਈ ਸ਼ੁਰੂ ਕਰਨੀ ਹੈ ਆਪਣੇ ਕਮਰੇ ਵਿੱਚੋਂ। ਮਨੀ ਨੇ ਇੱਧਰ ਗੰਦ ਬਹੁਤ ਪਾਤਿਆ ਕਮਰੇ ਵੱਲ ਵੀ। ਤੇ ਇੱਧਰ ਵਾਲਾ ਜਿਹੜਾ ਆਪਣਾ ਛੋਟਾ ਖੁੱਡਾ ਸੀ ਇਹ ਵਾਲਾ ਨਾ, ਆਪਾਂ ਇੱਧਰੋਂ ਵੀ ਜਿਹੜੇ ਚਿੱਟੇ ਮੁਰਗੇ ਆ ਉਹ ਕੱਢ ਕੇ ਉੱਧਰੇ ਵਾੜਤੇ ਬੜੇ ਮੁਰਗਿਆਂ ਵਿੱਚ। ਤਿੰਨ ਮੁਰਗੇ ਸੀ ਉਹ ਵਾਲੇ ਬਲੈਲਰ ਆ ਜਿਹੜੇ ਆਪਣੇ ਕੋਲ ਰਹਿੰਦੇ ਸੀ, ਤੇ ਉਰੇ ਵੀ ਆਪਾਂ ਪਰਾਲੀ ਲਾ ਕੇ ਇਹਦੇ ਵਿੱਚ ਨਾ ਡੋਮੋ ਦੇ ਬੈਠਣ ਵਾਸਤੇ ਕਰ ਦੇਣਾ। ਫਾਰਮ ਦੀ ਕਰਨੀ ਅੱਜ ਸਾਫ ਸਫਾਈ, ਭਾਂਡੇ ਸਾਰੇ ਧੋਣੇ ਆ। ਆਹ ਤਿੰਨ ਬੱਚੇ ਜਿਹੜੇ ਬਲੈਲਰ ਸੀ ਆਪਣੇ ਕੋਲ, ਦੇਖੋ ਐਂ ਦਾ ਰੰਗ ਦੇਖੋ ਤੁਸੀਂ, ਚੁੰਝਾਂ ਪਿਓਰ ਪਲੀਆਂ ਹੋ ਗਈਆਂ। ਇਹ ਮੁਰਗੇ ਆ ਬਾਈ ਜਿਹੜੇ ਇਹ ਤਕਰੀਬਨ ਤਕਰੀਬਨ ਢਾਈ ਮਹੀਨੇ ਦੇ ਹੋ ਗਏ ਆ। ਢਾਈ ਮਹੀਨੇ ਦੇ ਮੁਰਗਿਆਂ ਦਾ ਇਹਨਾਂ ਦਾ weight ਆ ਜਿਹੜਾ ਇਹ ਹਾਲੇ ਵੀ ਇੱਕ ਕਿਲੋ ਤੋਂ ਘੱਟ ਹੀ ਆ, ਤੇ ਮੁਰਗੇ ਨਾ ਪੂਰੇ ਤੰਦਰੁਸਤ ਆ ਇਹ।
ਹੂੰ। ਮੇਰੇ ਨਾਲ ਪਾਈ ਜਾਂਦਾ। ਮੂੰਹ ਚਲਾਈ। ਸਭ ਤੋਂ ਤੇਜ਼ ਤਾਂ ਲਿਆ। ਚੱਲ ਲਿਆ। ਮੈਂ ਵੀ ਕਿਹਨਾਂ ਬਸੇਂ ਵੀ ਬਸੇਂ ਵੱਢਣੀਆਂ ਵਾਲੀਆਂ ਤਾਂ ਬਹੁਤ ਨੇ ਆ ਜਾਣਾ ਕਰੂੰਗੀ।
ਚਲੋ ਵੀ।
ਹੂੰ।
ਲਓ ਜੀ, ਕਮਰਾ ਹੋ ਗਿਆ ਸਾਫ਼ ਤੇ ਇੱਧਰ ਡੋਮੋ ਦੇ ਵਾਸਤੇ ਵੀ ਆਪਾਂ ਕਰਤੇ ਸਾਰਾ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ ਤੇ ਮਨੀ ਗਿਆ ਹੋਇਆ ਹੁਣ ਰੋਟੀ ਲੈਣ। ਰੋਟੀ ਖਾ ਕੇ ਫੇਰ ਦੁਬਾਰਾ ਲੱਗਦੇ ਆ ਜੀ ਕੰਮ ਤੇ। ਕੰਮ ਤਕਰੀਬਨ ਸਾਰਾ ਦਿਨ ਸਾਡਾ ਫਿਰ ਫਾਰਮ ਤੇ ਲੰਘ ਹੀ ਜਾਂਦਾ। ਜਦੋਂ ਇੱਕ ਵਾਰੀ ਫਿਰ ਸਾਫ਼ ਸਫਾਈ ਦਾ ਕੰਮ ਛੇੜਦੇ ਆ ਨਾ, ਤਾਂ ਸਾਡਾ ਪੂਰਾ ਦਿਨ ਫਾਰਮ ਤੇ ਲੰਘ ਜਾਂਦਾ। ਬਾਕੀ ਮੁਰਗੇ ਦੇਖ ਸਕਦੇ ਤੁਸੀਂ, ਬਾਹਰ ਖੁੱਲੇ ਰਹਿੰਦੇ ਇਹ ਇਦਾਂ ਹੀ ਸਾਰਾ ਦਿਨ। ਤੇ ਆਪਾਂ ਭਾਂਡੇ ਧੋ ਲਏ ਤੇ ਮਨੀ ਲੈ ਕੇ ਆ ਰਿਹਾ, ਰੋਟੀ ਲੈ ਕੇ ਆ ਰਿਹਾ, ਫਿਰ ਰੋਟੀ ਖਾ ਕੇ ਦੁਬਾਰਾ ਕੰਮ ਤੇ ਲੱਗਦੇ ਆ।
ਆਪਾਂ ਪਹੁੰਚ ਗਏ ਜੀ ਖਰੜ, ਕਿਉਂਕਿ ਆਪਾਂ ਨੂੰ ਆ ਗਈ ਸੀ ਕਾਲ ਡਿਊਟੀ ਤੋਂ ਤੇ ਡਿਊਟੀ ਪਹੁੰਚਣਾ ਪਿਆ ਜੀ। ਤੇ ਕੰਮ ਆਪਾਂ ਫਾਰਮ ਵਾਲਾ ਜਿਹੜਾ ਉਹ ਵਿਚਾਲੇ ਹੀ ਛੱਡ ਆਏ, ਤੇ ਬਾਕੀ ਦਾ ਕੰਮ ਜਿਹੜਾ ਰਹਿੰਦਾ ਉਹ ਕੱਲ੍ਹ ਨੂੰ ਕਰਾਂਗੇ ਜੀ। ਸਾਫ ਸਫਾਈ ਜਿੰਨੀ ਵੀ ਹੈਗੀ ਉਹ ਕੱਲ੍ਹ ਨੂੰ ਕਰਾਂਗੇ ਸਾਰੀ ਦੀ ਸਾਰੀ। ਤੇ ਬਾਕੀ ਟਰੇਆਂ ਜਿਹੜੀਆਂ ਟਰੇਆਂ ਵੀ ਲੈ ਕੇ ਆਏ ਆਪਾਂ, ਉਹ ਵਾਲੀਆਂ ਟਰੇਆਂ ਆਪਾਂ ਅੱਜ ਖਰੜ ਵਿੱਚ ਦੇਣੀਆਂ ਦੋ ਤਿੰਨ ਜਗ੍ਹਾ। ਤੇ ਹੋਰ ਕਿਸੇ ਵੀਰ ਨੇ ਆਂਡੇ ਟਰੇਆਂ ਮੰਗਾਉਣੀਆਂ ਹੋਣ ਤਾਂ ਉਹ ਸੰਪਰਕ ਕਰ ਸਕਦਾ ਜੀ। ਟਰੇ ਦਾ ਰੇਟ ਹੈ ਜਿਹੜਾ ਉਹ ਹੁਣ ਚਾਰ ਸੌ ਹੋ ਗਿਆ। ਟਰੇਆਂ ਮਹਿੰਗੀਆਂ ਹੋਣ ਦਾ ਕਾਰਨ ਹੈ ਜੀ ਕਿ ਇਸ ਟਾਈਮ ਨਾ ਠੰਡ ਦੇ ਟਾਈਮ ਵਿੱਚ ਆ ਕੇ ਮੁਰਗੀਆਂ ਜਿਹੜੀਆਂ ਉਹ ਆਂਡਾ ਘੱਟ ਦੇਣ ਲੱਗ ਜਾਂਦੀਆਂ। ਤਕਰੀਬਨ ਇੱਕ ਦਿਨ ਦਾ ਗੈਪ ਹੈ ਜਿਹੜਾ ਉਹ ਮੁਰਗੀ ਪਾਉਣ ਲੱਗ ਜਾਂਦੀ ਹੁੰਦੀ ਹੈ। ਅੱਗੇ ਸਾਨੂੰ ਜਿਹੜੀਆਂ ਸਾਡੇ ਫਾਰਮ ਚੋਂ ਟਰੇਆਂ ਉਹ ਛੇ ਦੇ ਕਰੀਬ ਮਿਲਦੀਆਂ ਸੀ, ਹੁਣ ਉਹ ਘਟ ਗਈਆਂ। ਹੁਣ ਫਾਰਮ ਤੇ ਟਰੇਆਂ ਜਿਹੜੀਆਂ ਪੀਕ ਤੇ ਪਹੁੰਚੀਆਂ ਜਦੋਂ, ਉਸ ਟਾਈਮ ਛੇ ਟਰੇਆਂ ਮਿਲ ਰਹੀਆਂ ਸੀ ਸਾਨੂੰ, ਹੁਣ ਸਾਡੇ ਕੋਲ ਸਾਢੇ ਚਾਰ ਟਰੇਆਂ ਰਹਿ ਗਈਆਂ। ਇਹਦਾ ਕਾਰਨ ਇਹ ਹੁੰਦਾ ਹੈ ਕਿ ਜਦੋਂ ਠੰਡ ਵਧਣੀ ਸ਼ੁਰੂ ਹੋ ਜਾਂਦੀ ਹੈ ਨਾ, ਤਾਂ ਮੁਰਗੀ ਆਂਡਾ ਦੇਣਾ ਘੱਟ ਕਰ ਦਿੰਦੀ ਹੈ, ਤੇ ਇਸ ਕਰਕੇ ਸਾਨੂੰ ਮਜਬੂਰੀ ਨਾਲ ਟਰੇ ਦਾ ਰੇਟ ਹੈ ਜਿਹੜਾ ਉਹ ਵਧਾਉਣਾ ਪੈ ਰਿਹਾ। ਜੇ ਕਿਸੇ ਵੀ ਵੀਰ ਨੂੰ ਟਰੇ ਚਾਹੀਦੀ ਹੈ, ਚਾਰ ਸੌ ਦੀ ਹੈ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਹੋਮ ਡਿਲੀਵਰੀ ਕਰਦੇ ਹਾਂ ਜੀ ਕੁਰਾਲੀ, ਚੰਡੀਗੜ੍ਹ, ਮੋਹਾਲੀ ਅਤੇ ਖਰੜ। ਇਸ ਏਰੀਏ ਵਿੱਚ ਕਿਸੇ ਵੀਰ ਨੂੰ ਚਾਹੀਦੀ ਟਰੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।